ਬਾਬਾ ਫਲਾਹੀ ਤੇ ਨਾਲ ਸੰਜੇ ਪਹਿਲਵਾਨ ਰੌਣੀ।
ਚੱਲ ਚੱਲ ਚੱਲ।
ਆਓ ਜੀ, ਕੁਸ਼ਤੀ ਵਾਲੀ ਦਿਓ।
ਚੱਲ ਚੱਲ ਕੁੰਡਾ ਪਾ।
ਬੱਬੀ ਖੇੜੀ ਸਾਡੇ ਦਰਮਿਆਨ ਪਹੁੰਚੇ ਨੇ ਜੀ, ਧੰਨਵਾਦ ਜੀ।
ਚੱਲ, ਚੱਲ,
ਫਤਿਹ ਤੇ ਹਰਕ੍ਰਿਸ਼ਨ ਜਲਦੀ ਪੁੱਜੋ।
ਖਿੱਚ ਮਾਰ ਖਿੱਚ। ਚੱਲ ਚੱਲ, ਸ਼ਾਬਾਸ਼ ਸ਼ਾਬਾਸ਼, ਚੱਲ ਚੱਲ।
ਆ ਵੀ ਲੰਗੋਟਾ।
ਚੱਲ ਲਾ ਕੇ ਚੱਲ। ਕੁੰਡਾ ਪਾ, ਕੁੰਡਾ ਪਾ। ਚੱਲ ਚੱਲ ਚੱਲ।
ਵਾਹ ਵੀ ਵਾਹ, ਉਧਰ ਨਾਨੇ ਤੇ ਸੰਜੇ ਦੀ ਕਦੇ ਕੁਸ਼ਤੀ ਜਿਹੜੀ ਸ਼ੁਰੂ ਹੋਈ ਹੈ।
ਮਾਰ ਹੱਲਾ।
ਬਾਈ ਫਤਿਹ ਮੰਡ ਜਾਂਦਾ ਤੇ ਹਰਕ੍ਰਿਸ਼ਨ ਮਲਕਪੁਰ ਵਿੱਚ ਪੁੱਜੋ।
ਚੱਲ ਚੱਲ ਚੱਲ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਮੰਨੋ ਯਾਰ ਕਿੱਦਾਂ ਲੇਟ।
ਬਾਬਾ ਤੱਕ ਚੱਲ। ਚੱਲ।
ਵਾਹ ਬਈ ਵਾਹ, ਨਹੀਂ ਹੋ ਰੀਸਾਂ। ਇਹ ਕੌਣ ਆ? ਇਹ ਕਹਿੰਦੇ ਲਾਲੀ ਆ ਮੰਡ ਚੌਂਤੇ ਦੀ ਧਰਤੀ ਦਾ, ਜਿਹੜਾ ਮੈਦਾਨ ਦੇ ਵਿੱਚ ਜਿੱਤ ਪ੍ਰਾਪਤ ਕਰ ਗਿਆ।